ਕਿ ਇੱਕ ਪਾਸੇ ਕੱਲ ਛੱਬੀ ਜਨਵਰੀ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ ਕਿ ਅਸੀਂ ਆਜ਼ਾਦ ਹਾਂ, ਪਰ ਦੂਜੇ ਪਾਸੇ ਬੰਦੀ ਸਿੰਘ ਮੋਰਚੇ ਤੇ ਸਿੰਘਾਂ ਵੱਲੋਂ ਕਿਹਾ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਹਾਂ, ਉਹ ਤਾਂ ਹੈ ਹੀ ਹੈ ਜੀ, ਜਿਹੜੇ ਸਾਡੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਵੀ ਛੱਡਿਆ ਨਹੀਂ ਹਾਲ ਤੱਕ ਗਿਆ।
ਹੂੰ
ਮੇਰੀ ਅਪੀਲ ਹੈ ਸਮੁੱਚੀ ਸਿੱਖ ਕੌਮ ਨੂੰ ਕਿ ਆਪਾਂ ਸਾਰੇ ਰਲ ਕੇ ਅੱਗੇ ਆਈਏ।
ਹਾਂਜੀ, ਪਾਰਲੀਮੈਂਟ 'ਚ ਤੁਸੀਂ ਮੁੱਦਾ ਚੁੱਕਦੇ ਰਹਿੰਦੇ ਹੋ, ਪਰ ਰੋਕਣ ਦੀ ਵੀ ਕੋਸ਼ਿਸ਼ ਹੁੰਦੀ, ਜਿਸ ਤਰ੍ਹਾਂ ਤੁਸੀਂ ਸਟੇਜ ਤੇ ਕਿਹਾ ਕਿ
ਤੇ ਹਾਂ, ਉਹ ਕਹਿੰਦੇ ਜੀ ਨਹੀਂ ਤੁਸੀਂ ਬੋਲੋਗੇ ਮਾਹੌਲ ਐਵੇਂ ਖਰਾਬ ਹੁੰਦਾ ਹੈ, ਮੁੱਦੇ ਆ, ਰੌਲਾ ਪੈਂਦਾ ਇਹਨਾਂ ਤੇ, ਐਵੇਂ ਜਿਹੀਆਂ ਗੱਲਾਂ।
ਮਾਫੀ ਮੰਗ ਲੈਣੀ ਚਾਹੀਦੀ ਸਿੰਘਾਂ ਨੂੰ, ਕੀ ਲੱਗਦਾ?
ਨਹੀਂ, ਮਾਫੀ ਕਿਉਂ ਮੰਗਣੇ ਜੀ, ਇਹ ਤਾਂ ਕੱਲ ਨੂੰ ਬਹੁਤ ਕੁਝ ਕਹਿਣਗੇ।
ਹਾਂਜੀ, ਬੰਦੀ ਸਿੰਘਾਂ ਦੇ ਮੋਰਚੇ ਦੇ ਉੱਤੇ ਅੱਜ ਪੱਚੀ ਜਨਵਰੀ ਨੂੰ ਮਹਾਪੰਚਾਇਤ ਹੋ ਰਹੀ ਹੈ, ਜਿਸ ਦੇ ਵਿੱਚ ਐਮਪੀ ਸਰਬਜੀਤ ਸਿੰਘ ਖਾਲਸਾ ਪਹੁੰਚੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਕਿ ਐਮਪੀ ਸਰਬਜੀਤ ਸਿੰਘ ਖਾਲਸਾ ਜਿਹੜੇ ਅੰਦਰੋਂ ਆ ਰਹੇ ਨੇ, ਹੁਣ ਜਿਹੜੇ ਸੰਬੋਧਨ ਕਰਕੇ ਆਏ ਨੇ, ਤਾਂ ਉਹਨਾਂ ਵੱਲੋਂ ਆਪਣੇ ਜਿਹੜੇ ਬਹੁਤ ਹੀ ਵਿਚਾਰ ਜਿਹੜੇ ਦੱਸੇ ਨੇ ਕਿ ਕਿਸ ਤਰੀਕੇ ਦੇ ਨਾਲ ਪਾਰਲੀਮੈਂਟ ਜਾ ਕੇ ਉਹਨਾਂ ਨੂੰ ਜਿਹੜਾ ਬਾਰ-ਬਾਰ ਰੋਕਿਆ ਜਾਂਦਾ ਹੈ, ਜੇ ਮੁੱਦੇ ਨਹੀਂ ਚੁੱਕਣ ਦਿੱਤੇ ਜਾਂਦੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਐਮਪੀ ਜਿਹੜੇ ਪਾਰਲੀਮੈਂਟ, ਤਾਂ ਉਹ ਅੱਜ ਬੰਦੀ ਸਿੰਘ ਦੇ ਮੋਰਚੇ ਪਹੁੰਚੇ ਸੀ। ਇੱਕ ਪਾਸੇ ਦੱਸਿਆ ਜਾ ਰਿਹਾ ਕਿ ਛੱਬੀ ਜਨਵਰੀ ਦੀ ਤਿਆਰੀ ਹੋ ਰਹੀ ਹੈ, ਛੱਬੀ ਜਨਵਰੀ ਨੂੰ ਜਿਹੜਾ ਆਜ਼ਾਦੀ ਦਿਨ ਮਨਾਇਆ ਜਾ ਰਿਹਾ, ਪਰ ਦੂਜੇ ਪਾਸੇ ਬੰਦੀ ਸਿੰਘਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਸ ਨੂੰ ਲੈ ਕੇ ਭਾਈ ਸਰਬਜੀਤ ਸਿੰਘ ਖਾਲਸਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਭਾਈ ਸਾਹਿਬ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਕੱਲ ਛੱਬੀ ਜਨਵਰੀ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ ਕਿ ਅਸੀਂ ਆਜ਼ਾਦ ਹਾਂ, ਪਰ ਦੂਜੇ ਪਾਸੇ ਬੰਦੀ ਸਿੰਘ ਮੋਰਚੇ ਤੇ ਸਿੰਘਾਂ ਵੱਲੋਂ ਕਿਹਾ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ?
ਹਾਂ, ਉਹ ਤਾਂ ਹੈ ਹੀ ਹੈ ਜੀ, ਜਿਹੜੇ ਸਾਡੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਵੀ ਛੱਡਿਆ ਨਹੀਂ ਹਾਲ ਤੱਕ ਗਿਆ।
ਹੂੰ ਹਾਂਜੀ
ਮੇਰੀ ਅਪੀਲ ਹੈ ਸਮੁੱਚੀ ਸਿੱਖ ਕੌਮ ਨੂੰ ਕਿ ਆਪਾਂ ਸਾਰੇ ਰਲ ਕੇ ਅੱਗੇ ਆਈਏ ਤੇ ਮੋਰਚੇ ਦਾ ਸਾਥ ਦਈਏ।
ਹਾਂਜੀ। ਅੱਛਾ, ਪਾਰਲੀਮੈਂਟ 'ਚ ਤੁਸੀਂ ਮੁੱਦਾ ਚੁੱਕਦੇ ਰਹਿੰਦੇ ਹੋ, ਪਰ ਰੋਕਣ ਦੀ ਵੀ ਕੋਸ਼ਿਸ਼ ਹੁੰਦੀ, ਜਿਸ ਤਰ੍ਹਾਂ ਤੁਸੀਂ ਸਟੇਜ ਤੇ ਕਿਹਾ ਕਿ ਹਾਂਜੀ।
ਹਾਂ, ਉਹ ਕਹਿੰਦੇ ਜੀ ਨਹੀਂ ਤੁਸੀਂ ਬੋਲੋਗੇ ਮਾਹੌਲ ਐਵੇਂ ਖਰਾਬ ਹੁੰਦਾ ਹੈ, ਮੁੱਦੇ ਆ, ਰੌਲਾ ਪੈਂਦਾ ਇਹਨਾਂ ਤੇ, ਐਵੇਂ ਜਿਹੀਆਂ ਗੱਲਾਂ ਤਾਂ ਹੁੰਦੀਆਂ ਹੀ ਆ ਜੀ।
ਅੱਛਾ, ਪਿਛਲੇ ਦਿਨੀ ਬਿਆਨ ਸੀ ਜੋ ਕਿ ਅਗਰ ਮਾਫੀ ਮੰਗ ਲੈਣਗੇ ਤਾਂ ਉਸ ਤੋਂ ਬਾਅਦ ਹੀ ਸੋਚਾਂਗੇ ਕਿ ਹਾਂ ਇਹਨਾਂ ਛੱਡਣਾ ਹੈ, ਤਾਂ ਕਿਵੇਂ ਲੱਗਾ?
ਕੌਣ? ਹਾਂ, ਦੇਖੋ ਜੀ ਕੀ ਪਤਾ ਹੁਣ ਕੀ ਹੈ ਇਹਨਾਂ ਦਾ, ਮੈਨੂੰ ਤਾਂ ਕੁਝ ਲੱਗਦਾ ਨਹੀਂ ਜੀ।
ਹਾਂਜੀ, ਮਾਫੀ ਮੰਗ ਲੈਣੀ ਚਾਹੀਦੀ ਸਿੰਘਾਂ ਨੂੰ, ਕੀ ਲੱਗਦਾ?
ਨਹੀਂ, ਮਾਫੀ ਕਿਉਂ ਮੰਗਣੇ ਜੀ, ਇਹ ਤਾਂ ਕੱਲ ਨੂੰ ਬਹੁਤ ਕੁਝ ਕਹਿਣਗੇ।
ਹਾਂਜੀ, ਹੂੰ ਤੇ ਜਗਤਾਰ ਸਿੰਘ ਹਵਾਰਾ ਨੂੰ ਵੀ ਤੁਸੀਂ ਮਿਲੇ ਹੋ ਅੰਦਰ ਬੁੜੈਲ ਜੇਲ੍ਹ ਦੇ ਵਿੱਚ, ਤੁਸੀਂ ਕਿਹਾ ਕਿਵੇਂ ਦਾ ਅੰਦਰ ਗੱਲਬਾਤ ਹੋਈ ਹੈ ਕੋਈ ਜਿਹੜੇ ਅੱਗੇ ਪੰਥ ਵਾਸਤੇ?
ਹਾਂ, ਨਹੀਂ, ਪੱਚੀ ਸਾਲ ਹੋ ਗਏ ਜੀ, ਉਹ ਤਾਂ ਬਸ ਇੱਕ ਵੈਸੇ ਹੀ ਮਿਲੇ ਸੀ, ਕੋਈ ਐਸੀ ਗੱਲ ਨਹੀਂ ਸੀ।
ਹਾਂਜੀ, ਨਵੀਂ ਪਾਰਟੀ ਜਿਹੜੀ ਬਣਾਈ ਹੈ ਉਹਤੇ ਕੀ ਰਣਨੀਤੀ ਹੋਣ ਜਾ ਰਹੀ ਹੈ, ਅੱਗੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਹੁਣ ਕੈਂਡੀਡੇਟ ਐਲਾਨੋਗੇ ਆਪਣੇ?
ਸਾਰਿਆਂ ਦੇ ਵਿੱਚ ਹੀ ਕਰਾਂਗੇ ਜੀ, ਸਾਰਿਆਂ ਦੇ ਵਿੱਚ ਹੀ, ਪਹਿਲਾਂ ਜਥੇਬੰਦੀ ਐਲਾਨ ਕਰਾਂਗੇ, ਹਾਂ, ਜ਼ਿਲ੍ਹਾ ਵਾਈਜ਼।
ਹੂੰ
ਹਾਂ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਐਮਪੀ ਜਿਹੜੇ ਨੇ ਸਰਬਜੀਤ ਖਾਲਸਾ, ਜਿਨ੍ਹਾਂ ਵੱਲੋਂ ਆਪਣੇ ਪੂਰੇ ਵਿਚਾਰ ਦਿੱਤੇ ਗਏ ਨੇ ਕਿ ਬੰਦੀ ਸਿੰਘਾਂ ਦੇ ਮੋਰਚੇ ਤੇ ਸਭ ਨੂੰ ਪਹੁੰਚਣਾ ਚਾਹੀਦਾ। ਇਹ ਤਸਵੀਰਾਂ ਤੁਹਾਨੂੰ ਦਿਖਾ ਜਾ ਰਹੇ ਹਾਂ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਅੱਜ ਇੱਕ ਮਹਾਪੰਚਾਇਤ ਜਿਹੜੀ ਅ, ਬੰਦੀ ਸਿੰਘ ਮੋਰਚੇ ਬੁਲਾਈ ਗਈ ਸੀ, ਪਰ ਉਸ ਪੰਚਾਇਤ ਦੇ ਵਿੱਚ ਕਾਫੀ ਜਗ੍ਹਾ ਪੰਜਾਬ ਦੇ ਵਿੱਚ ਕਈ ਲੋਕਾਂ ਨੂੰ ਰੋਕਿਆ ਵੀ ਗਿਆ ਪੁਲਿਸ ਵੱਲੋਂ, ਕਿਉਂਕਿ ਛੱਬੀ ਜਨਵਰੀ ਦਾ ਕੱਲ੍ਹ ਦਿਨ ਹੈ ਕਿ ਕਿਤੇ ਨਾ ਕਿਤੇ ਪੱਕਾ ਮੋਰਚਾ ਇਸ ਜਗ੍ਹਾ ਉੱਤੇ ਅ, ਜਿਹੜਾ ਲੱਗਿਆ ਹੋਇਆ, ਉਹਦੇ ਵਿੱਚ ਕੀ ਹੋਰ ਕੋਈ ਮਾਹੌਲ ਖਰਾਬ ਨਾ ਹੋਵੇ ਕੋਈ। ਜਿਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਨੇ ਕੱਲ੍ਹ ਝੰਡਾ ਵੀ ਜਿਹੜਾ ਲਹਿਰਾਣਾ ਹੈ ਛੱਬੀ ਜਨਵਰੀ ਨੂੰ ਮੋਹਾਲੀ ਦੇ ਵਿੱਚ, ਉਸ ਨੂੰ ਲੈ ਕੇ ਜਿਹੜੀ ਪੁਲਿਸ ਵੱਲੋਂ ਸਖਤੀ ਕੀਤੀ ਹੋਈ ਹੈ। ਦੇਖਦੇ ਕਿ ਆਉਣ ਦੇ ਵਿੱਚ ਹੁਣ ਇਸ ਮਹਾਪੰਚਾਇਤ ਦਾ ਕੀ ਫਰਕ ਪੈਂਦਾ ਹੈ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।